ਕੀ ਬੋਲਣ ਦਿਆਂ ਅੱਜ ਕੀ ਚੱਲਣ ਦਿਆਂ। ਅੱਜ ਅਸੀਂ ਇਹ ਆ ਸਾਡੇ ਮਹਾਨ ਸੰਤ ਬਾਬਾ ਬਾਬਾਦਰ ਸਿੰਘ ਜੀ ਦਾ ਪਾਕ ਪੇਤਰਾ ਆ ਤੇ ਅਸੀਂ ਇਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਤੇ ਇਹ ਮਾਲਵੇ ਦੀਆਂ ਸੰਤਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਜਿਹੜੀ ਖਰੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ ਇਹ ਚ ਪੂਰੇ ਖਾਲੀ ਖਰੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ ਇਹ ਚ ਪੂਰੇ ਸਿੱਖ ਸੰਗਤ ਪੂਰੀ ਦੁਨੀਆ 'ਚ ਵਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ ਸੰਤਾਂ ਦਾ ਬਹੁਤ ਤਹਿ ਦਿਲੋਂ ਵਾਹ ਕਰਨ ਵਾਸਤੇ ਆਏ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੀ ਕਾਮ ਦੀ ਬਹੁਤ ਚੜ੍ਹਦੀ ਕਲਾ ਦੀ ਉਹਨਾਂ ਨੇ ਬੜਾ ਤਨਮਨ ਨਾਲ ਯੋਗਦਾਨ ਪਾਇਆ ਇਸ ਕਰਕੇ ਅਸੀਂ ਬਰਤਾਂਏ ਦੇਰ ਤੋਂ ਉਹਨਾਂ ਦਾ ਵਾਹ ਕਰਨ ਵਾਸਤੇ ਬਾਪੂ ਜੀ ਪਿਛਲੇ ਦਿਨੇ ਤੋਂ ਆਪਣੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ ਕਿੰਨੀ ਕਿਚਾਈ ਇਹ ਜੀ ਜਦੋਂ ਦੇਖੋ ਕਿ ਅਮਰਪਾਲ ਦੇ ਜਿਹੜਾ ਕੇਸ ਰਿਸਿਸ ਕੀਤਾ ਤੁਸੀਂ ਉਹ ਸਾਰੇ ਜਣ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਪਰਵਾਣ ਨਹੀਂ ਕੀਤਾ ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ ਬਦਨਾਮ ਕਰਦਾ ਸਾਸ਼ਾ ਜੀ ਇਹ ਕੋਈ ਵੀ ਜਦੋਂ ਕੋਈ ਛੋਟੇ ਛੋਟੇ ਮੋੜੇ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਅਕਉਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਚ ਉਹ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆ ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਕਿ ਬਸ ਰਟਾਇਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਬਾਪੀ ਕਿਸ ਤਰ੍ਹਾਂ ਵੇਖਦੇ ਹੋ ਕਰਕੇ ਆਕਸਰ ਦੇਖਿਆਦਾ ਜਦੋਂ ਕੋਈ ਚੁਣਿੰਦਾ ਹੋ ਜਾਂਦਾ ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ ਤਾਂ ਉਹ ਜਿਹਨਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ ਪਰ ਭਾਈ ਅੰਮ੍ਰਿਤਪਾਲ ਸਿੰਘ ਉਹ ਬੜੀ ਮੁਸ਼ਕਲ ਦੇ ਨਾਲ ਹੀ ਸੌਂਚ ਚਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ ਇਹ ਇਹ ਦੇਖੋ ਜੀ ਇਹ ਹਕੂਮਤ ਦੀ ਬਹੁਤ ੱੱਕੇਸ਼ਾਈ ਹੈ ਸਾਡੇ ਜਿਹੜੇ ਘੱਟ ਗਿੰਦੀ ਕੌਮਾ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ੱੱਕਾ ਵਾ ਕੇ ਇਹ ਜੋ ਵੀ ਉਹਨਾਂ ਨੇ ਉਹਨਾਂ ਤੇ ਝੂਠੇ ਕੇਸ ਪਹਿਲਾਂ ਬਣਾਏ ਸੀ ਇਹ ਸੰਤਾਂ ਨੇ ਉਹ ਇਹ ਅਕਰੂਰ ਸਾਹਿਬ ਦੀ ਇਲੈਕਸ਼ਨ ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੇ ਰਕਾਰ ਦਿੱਤਾ ਕਿ ਉਹਨਾਂ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ ਜਿਹਨੂੰ ਤੁਸੀਂ ਪੂਰੀ ਦੁਨੀਆ ਚ ਬਦਨਾਮ ਗੰਦੀ ਆਤਵਾਦੀ ਵਖਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਲੋਕ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਲੋਕਾਂ ਦੇ ਉਹ ਹਰਮਨ ਪਿਆਰੇ ਆ ਉਹ ਅੱਜ ਵੀ ਉਹਨਾਂ ਦਾ ਦਿਨੋ ਦਿਨ ਪਿਆਰ ਵਧ ਰਿਹਾ ਇਸ ਕਰਕੇ ਸਰਕਾਰ ਮੇਰੇ ਖਿਆਲ ਹੈ ਕਿ ਜੇ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਇਹ ਲੋਕਾਂ ਦੇ ਫਤਗ ਦਾ ਸਾਕਰ ਕਰਦੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਂ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਇਸ ਕਰਕੇ ਮੇਰਾ ਖਿਆਲ ਹੈ ਕਿ ਕਾਨੂੰਨ ਦਾ ਜਿਹੜਾ ਦੂਜਿਆਂ ਨੂੰ ਪਾਠ ਪੜਾਉਣ ਵਾਲੇ ਕਾਨੂੰਨ ਦਾ ਆਪ ਹੀ ਮਜ਼ਾਕ ਬਣਾ ਰਿਹਾ ਕੰਜੂਤ ਨੂੰ ਉਹਦੀਆਂ ਧੱਜੀਆਂ ਢਾ ਰਹੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਡਰੀ ਹੋਈ ਹੈ ਜੀ ਨਹੀਂ ਸਰਕਾਰ ਦਾ ਡਰ ਲਾ ਲੋ ਜਾਂ ਉਹਦੇ ਮਤਲਬ ਧੱਕੇਸ਼ਾਹੀ ਲਾ ਲੋ ਇਹ ਸਾਰੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਦਾ ਵੀ ਡਰ ਹੈ ਕਿ ਉਹ ਜਿਹੜੇ ਉਹ ਜੇਲ੍ਹ ਚ ਰਹਿੰਦੇ ਆ ਉਹਨਾਂ ਨੇ ਏਡੀ ਵੱਡੇ ਮਾਰਜਨ ਨਾਲ ਇਹਨਾਂ ਲੋਕਾਂ ਦਾ ਪਿਆਰ ਹਾਸਲ ਕੀਤਾ ਚਾਹ ਦੁਬਾਰਾ ਆ ਕੇ ਇਹਨਾਂ ਨੂੰ ਵੀ ਜਿਹੜੇ ਪੁਰਾਣੇ ਸਾਡੇ ਹੈਗੇ ਕੁਝ ਲੀਡਰਸ਼ਿਪ ਵੀ ਉਹਨਾਂ ਨੂੰ ਵੀ ਸ਼ਾਇਦ ਖਤਰਾ ਲੱਗਦਾ ਹੈ ਕਿ ਇਹ ਚੀਜ਼ ਸ਼ਾਇਦ ਉਹ ਲੋਕਾਂ 'ਚ ਉਹਨਾਂ ਦੀ ਹਰਮਨ ਪਿਆਰਤਾ ਜਾਂਦੀ ਹੈ ਕਿ ਲੋਕ ਸਾਨੂੰ ਸ਼ਾਇਦ ਪ੍ਰਵਾਨ ਕਰਨਾ ਵੀ ਛੱਡ ਗਏ ਹੁਣ ਜਿਹੜਾ ਅਕਾਲੀ ਦਲ ਦੀ ਜਾਂ ਸਿੱਧੀ ਜਿੱਦਾਂ ਦੀ ਹੋ ਚੁੱਕੀ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਨਹੀਂ ਰਹਿ ਗਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਜਾਂ ਸਰਕਾਰ ਤੇ ਵੀ ਹੁਣ ਦੇਖੋ 2 2.5 ਸਾਲ ਚ ਲੋਕਾਂ ਦਾ ਮੋਹ ਭੰਗ ਹੋ ਗਿਆ ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਤੇ ਝੂਠੇ ਪਰਚੇ ਜਾਂ ਇਹੋ ਜਿਹੇ ਕੰਮ ਕਰਨ ਨਾਲੋਂ ਲੋਕਾਂ ਦਾ ਕੰਮ ਕਰਨ ਤੇ ਲੋਕਾਂ ਨੂੰ ਇਨਸਾਫ ਦੇਣ ਤੇ ਮੇਰਾ ਖਿਆਲ ਹੈ ਕਿ ਜੋ ਬੰਦੀ ਸਿੰਘਾਂ ਦਾ ਮਾਮਲਾ ਬਾ ਜਾਂ ਹੋਰ ਜਿਹੜੇ ਮਾਮਲੇ ਉਧਰ ਧਿਆਨ ਦੇ ਕੇ ਸਾਡੀ ਕੌਮ ਨੂੰ ਇਨਸਾਫ ਦੋਣ ਤੇ ਇਹ ਲੋਕ ਲੋਕਾਂ 'ਚ ਫੇਰ ਥੋੜੀ ਬੋਤੀ ਇਹਨਾਂ ਦੀ ਪ੍ਰਵਾਨਤਾ ਬਣੀ ਰਹਿ ਸਕਦੀ ਹੈ ਜੇ ਤੱਕ ਇਹ ਨਾਲ ਲੋਕਾਂ ਨੂੰ ਡਰਾ ਧਮਾਕਾ ਧਮਾ ਕੇ ਪਰਚੇ ਦਰਜ ਕਰਕੇ ਜਾਂ ਇਹੋ ਜੀਆਂ ਚੀਜ਼ਾਂ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਆਪਣੇ ਸਥਾਨ ਨਹੀਂ ਬਣਾ ਸਕਣਗੇ ਇਹ ਲੋਕਾਂ 'ਚ ਹੋਰ ਇਹਨਾਂ ਦੇ ਪ੍ਰਤੀ ਨਫਰਤ ਵੱਧ ਹੀ ਜਾਏ ਕਿਸ ਤਰ੍ਹਾਂ ਦੇ ਸੀਐਮ ਸੀਐਨ ਨੂੰ ਆਪ ਜਾ ਕੇ ਜਲੰਧਰ ਜੀਮਨੀ ਚੋਣ ਲੜਾਣੀ ਪੈਰੀ ਹੈ ਨਹੀਂ ਚਲੋ ਇਹ ਚੀਜ਼ ਹੈ ਕਿ ਮਤਲਬ ਇਹ ਇਹ ਜਿਹੜੇ ਇਹ ਇਹ ਚੀਜ਼ਾਂ ਉਹ ਤੇ ਉਹਨਾਂ ਦਾ ਪਰਸਨਲ ਮਾਮਲਾ ਉਹ ਲੜਨਾ ਪਰ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਿਹੜੇ ਪੂਰੀ ਪੂਰੇ ਪੰਜਾਬ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਡਿਸਾਈਡ ਤੇ ਇਹਨਾਂ ਜੋਰ ਲਾਉਣ ਦੀ ਲੋੜ ਨਹੀਂ ਜਿਸ ਤਰ੍ਹਾਂ ਕੰਮ ਕੀਤਾ ਐਮਪੀ ਸਾਹਿਬ ਖਾਲਸਾ ਦੀ ਨਹੀਂ ਰੱਖੀ ਜਾਊਗੀ ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ ਉਹਦੇ ਵਿੱਚ ਆਪਣਾ ਖਾਲਸਾਪਨ ਆ ਜਾਊਗਾ ਵਿੱਚ ਉਹਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ ਸਾਰਿਆਂ ਵਾਸਤੇ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ ਮਤਲਬ ਸਾਰੇ ਬਰਾਬਰ ਸੀ ਮੈਂ ਵੀ ਇਹੀ ਚਾਹਨਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਆਰਾ ਆਵੇ ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ ਅਸੀਂ ਖਾਲਸਾਣ ਦੀ ਜਿਹੜੀ ਗੱਲ ਹੈ ਅਸੀਂ ਜਿਹੜਾ ਦੌਰ ਨਿਕਲੇ ਆ ਪੰਜਾਬ ਦਾ ਮੈਂ ਉਹਦੇ ਹੱਕ ਚ ਨਹੀਂ ਐ ਮੈਂ ਇਹ ਚਾਹੁੰਦਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ ਤੇ ਬਹਿ ਕੇ ਹੀ ਹੋਣਾ ਹੈ ਟੇਬਲ ਟਾਕ ਨਾਲ ਹੀ ਹੋਣਾ ਹੈ ਬਈ ਆਪਾਂ ਕੋਈ ਵੀ ਆਪਣੀ ਜੇ ਗੱਲ ਮਨਾਉਣੀ ਹੈ ਜਾਂ ਕੋਈ ਵੀ ਗੱਲ ਹੈ ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ ਹੈਂ ਬਈ ਸਾਹਿਬ ਕੀ ਕਿਹਦਾ ਸਮਰਥਨ ਕਰੋਗੇ ਆਜ਼ਾਦ ਦਿੱਤੇ ਹੋ ਕਾਂਗਰਸ ਪਾਰਟੀ ਦਾ ਜਾਂ ਭਾਜਪਾ ਦਾ ਆਜ਼ਾਦ ਹੀ ਰਾਵਾਂਗੇ ਜੀ ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ ਹਾਂਜੀ ਮਤਲਬ ਸੰਗਤ ਉਹਨੇ ਫੋਨ ਨੂੰ ਸਪੋਰਟ ਦਿੱਤੀ ਆ ਬਾਤਵਾ ਦਿੱਤਾ ਤੁਹਾਡੇ ਰੱਖ ਚ ਹਾਂਜੀ ਬਾਈ ਮunicipal ਸਿੰਘਰਾ ਵੀ ਗੱਲ ਹੋਈ ਹੋਊ ਬਾਪੂ ਜੀ ਦੀ ਅੱਗੇ ਚਾਰ ਵਿਧਾਨ ਸਭਾ ਹਲਕਿਆਂ ਚੋਣ ਲੜਨ ਦਾ ਕੀ ਪਲਾਨ ਹੈ ਸਾਡੇ ਹਲੇ ਕੋਈ ਪਲਾਨ ਨਹੀਂ ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂ ਉਹਨਾਂ ਨਾਲ ਸਾਡੀ ਇਸ ਵਿਸ਼ੇ ਤੇ ਗੱਲ ਹੋਈ ਸੀ ਉਹ ਜਿਮਨੀ ਚੋਲ ਚ ਭਾਗ ਲੈਣਾ ਨਹੀਂ ਚਾਹ ਰਹੇ ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਗਤਾਂ ਸਮਝਣ ਗਿਆ ਤੇ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਗਿਆ ਐਸਜੀਪੀਸੀ ਬਾਰੇ ਕੋਈ ਗੱਲ ਹੋਈ ਸੀ ਐਸਜੀਪੀਸੀ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੀ ਕੋਰਜੋਰ ਤੁਹਾਡੇ ਮਾਧਿਅਮ ਇਬਰਾਹਿਮ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘਟਿਆ ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ ਅੱਜ ਵੀ ਸੁਖਵੀਰ ਬਾਦਲ ਨੂੰ ਤਾਲਬ ਕੀਤਾ ਕਾਲਤਖ ਸਾਹਿਬ ਨੇ ਪਿੱਛੇ ਜੋ ਗੱਟੀਆਂ ਹੋਈਆਂ ਨੇ ਜੋ ਗਰਾਹ ਕੀਤੇ ਨੇ ਉਹਨਾਂ ਦੇ ਸੰਬੰਧੀ ਸਾਹਮਦੇ ਆਪਾਂ ਸਰ ਨਹੀਂ ਚਲੋ ਜੀ ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ ਉਹ ਜੋ ਕੀਤਾ ਜਾਂ ਉਹਨਾਂ ਨੇ ਜੋ ਜਿੱਡੇ ਵੱਡੇ ਗਰਾਹ ਕੀਤੇ ਮੇਰਾ ਖਿਆਲ ਹੈ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਏ ਕਿ ਉਹ ਉਹਨਾਂ ਨੂੰ ਘਾਰ ਦਿੱਤਾ ਇਸ ਕਰਕੇ ਅਸੀਂ ਅਕਾਲ ਤੱਕ ਦੇ ਬਹੁਤ ਉਹ ਸਾਡੇ ਵੱਲੀ ਸਤਿਕਾਰ ਕਰਦਾ ਹੈ ਜੋ ਉਹਨਾਂ ਦਾ ਫੈਸਲਾ ਹੋਣਾ ਠੀਕ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਹਾਡਾ ਕੀ ਕਦਮ ਹੈ ਅਸੀਂ ਜੀ ਹੁਣ ਨੇ ਵੀ ਮਨ ਸੀਗਾ ਮੇਰੀ ਗੱਲ ਚੱਲਦੀ ਸੀ ਵੀ ਮੈਂ ਐਚਐਨ ਸਭ ਤੋਂ ਟਾਈਮ ਲਵਾਂ ਹੋਮ ਮਿਨਿਸਟਰ ਤੋਂ ਤੇ ਸਾਡੇ ਤਿੰਨ ਮੁੱਦੇ ਮੇਨ ਤਿੰਨ ਮੁੱਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾ ਉਹਨਾਂ ਕੋਲੇ ਇੱਕ ਤਾਂ ਬੰਦੀ ਸਿੰਘਾਂ ਦਾ ਇੱਕ ਦੂਜਾ ਕਿਸਾਨਿਆਂ ਦਾ ਐਮਐਸਪੀ ਦਾ ਐਮਐਸਪੀ ਵੀ ਬਿੱਲ ਪਾਸ ਕਰਕੇ ਹੋਵੇ ਜਿਹੜੇ 700 ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ 700 ਦੇ 700 ਪਰਿਵਾਰਾਂ ਨੂੰ ਨੌਕਰੀ ਮਿਲੇ ਤੇ ਇਹਨਾਂ ਦਾ ਵਿਸ਼ੇਸ਼ ਕੰਮ ਤੇ ਇੱਕ ਤੀਜਾ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ ਉਹਦੇ ਵਿੱਚ ਜਿਹੜੀ ਇੰਕ੍ਰੀਜ਼ਮੈਂਟ ਹੈ ਉਹ ਹੈ 3 ਸਾਲ 3 ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ ਚ ਸਜ਼ਾ ਹੁੰਦੀ ਹੈ ਨਾ ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ ਉਹਦੇ ਵਿੱਚ ਅਸੀਂ ਮਿਨਿਮਮ ਲਾਈਫ ਇੰਕ੍ਰੀਜ਼ਮੈਂਟ ਚਾਹੁੰਦੇ ਹਾਂ ਜੀ ਧੰਨਵਾਦ